ਤੂੰ ਤਾਂ ਸਾਡੇ ਦਿਲ ਦਾ ਜਾਨੀ, ਹੋ ਗਈ ਹਾਂ ਮੈਂ ਤੇਰੀ ਦੀਵਾਨੀ, ਹੋ ਗਈ ਹਾਂ ਮੈਂ ਤੇਰੀ ਦੀਵਾਨੀ, ਹੋ ਗਈ ਹਾਂ ਮੈਂ ਤੇਰੀ ਦੀਵਾਨੀ। ਤੂੰ ਤਾਂ ਸਾਡੇ ਦਿਲ ਦਾ ਜਾਨੀ, ਹੋ ਗਈ ਹਾਂ ਮੈਂ ਤੇਰੀ ਦੀਵਾਨੀ, ਹੋ ਗਈ ਹਾਂ ਮੈਂ ਤੇਰੀ ਦੀਵਾਨੀ, ਹੋ ਗਈ ਹਾਂ। ਰੰਗ ਹੁਣ ਉਹਦਾ ਚੜ੍ਹਿਆ ਰਹਿੰਦਾ, ਯਾਰੀ ਜੋਗੀਆਂ, ਰੰਗ ਹੁਣ ਉਹਦਾ ਚੜ੍ਹਿਆ ਰਹਿੰਦਾ, ਯਾਰੀ ਜੋਗੀਆਂ ਰਹਿੰਦਾ। ਕਿਉਂਕਿ ਲੰਬੀ ਲੰਬੀ
ਦਿਲ ਵਾਲੀ ਗੱਲ ਅੱਜ ਬੱਬਾ ਨਾਲ ਕਰ ਲੋ, ਦਿਲ ਵਾਲੀ ਗੱਲ ਅੱਜ ਬੱਬਾ ਨਾਲ ਕਰ ਲੋ। ਉਹਦੇ ਨਾਮ ਵਾਲੀ, ਉਹਦੇ ਨਾਮ ਵਾਲੀ, ਉਹਦੇ ਨਾਮ ਵਾਲੀ ਜ਼ਿੰਦਗੀ ਤੂੰ ਜੀ, ਦਿਲ ਬਾਗੋ ਬਾਗ ਹੋ ਗਿਆ। ਦਿਲ ਬਾਗੋ ਬਾਗ ਹੋ ਗਿਆ।
ਸਾਗਰਾਂ ਦੇ ਵਾਂਗ ਉਹ ਭੰਡਾਰੇ ਉੱਥੇ ਭਰਨੇ, ਸਾਗਰਾਂ ਦੇ ਵਾਂਗ, ਸਾਗਰਾਂ ਦੇ ਵਾਂਗ ਭੰਡਾਰੇ ਉੱਥੇ ਭਰਨੇ। ਰਹਿ ਗਏ ਉਹ ਜਿਹੜੇ ਮੰਗਣੇ ਤੋਂ ਡਰ ਗਏ, ਰਹਿ ਗਏ ਉਹ ਤਾਂ ਭੁੱਖੇ ਜਿਹੜੇ ਮੰਗਣੇ ਤੋਂ ਡਰ ਗਏ। ਆਜੋ ਅੱਗੇ ਹੋ ਕੇ, ਆਜੋ ਅੱਗੇ ਹੋ ਕੇ, ਆਜੋ ਅੱਗੇ ਹੋ ਕੇ, ਆਜੋ ਅੱਗੇ ਹੋ ਕੇ।
ਜਿਹੜੀ ਜਗ੍ਹਾ ਜਗ੍ਹਾ ਤੇ ਧੱਕਾ ਕੀਤਾ ਮੁਸਲਮਾਨਾਂ ਨੇ, ਦਰਵਾਜ਼ਾ ਕੱਢਿਆ, ਹੁਣ ਉਹ ਜਗ੍ਹਾ ਨੂੰ ਕਬਜ਼ਾ ਕਰਨਾ ਚਾਹੁੰਦੇ ਆ। ਐਡਮਿਨਿਸਟ੍ਰੇਸ਼ਨ ਉਹਨਾਂ ਦੇ ਨਾਲ ਹੈ, ਕਬਜ਼ਾ ਕਰਾਉਣਾ ਚਾਹੁੰਦੀ ਹੈ। ਤੁਹਾਡਾ ਕੀ ਕਹਿਣਾ? ਸਾਡੇ ਸਾਡਾ ਇਹ ਕਹਿਣ ਦਾ ਮਤਲਬ, ਉਹ ਸਰਕਾਰੀ ਸੰਪਤੀ ਹੈ, ਸਰਕਾਰ ਨੂੰ ਕਬਜ਼ਾ ਕਰ ਲਵੇ, ਆਪਣੇ ਕੋਲ ਰੱਖੇ, ਸਾਨੂੰ ਲੈਣ ਦੀ ਕੋਈ ਜ਼ਰੂਰਤ ਨਹੀਂ। ਜੇ ਸਰਕਾਰ ਨਹੀਂ ਮੰਨਦੀ ਉਹਨਾਂ ਦੇ ਕਬਜ਼ਾ ਦੇਣ ਤੋਂ, ਤਾਂ ਜਿਹੜੀ ਜਗ੍ਹਾ ਸਾਨੂੰ ਦਿਓ, ਅਸੀਂ ਉਹਦਾ ਮੰਦਰ ਬਣਾਵਾਂਗੇ।
ਧੱਕੇ ਨਾਲ ਉਰੇ ਇੱਥੇ ਕੰਸਟਰਕਸ਼ਨ ਕਰ ਰਹੇ ਹੋ। ਫਿਰ ਤੋਂ ਬਾਅਦ ਪੰਚਾਇਤੀ ਜ਼ਮੀਨ ਆ, ਮਸੀਹ ਵਾਲੇ ਉੱਥੇ ਧੱਕੇ ਨਾਲ।
ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੈਂ ਤੁਹਾਨੂੰ
ਨਹੀਂ ਚਲੇਗੀ, ਨਹੀਂ ਚਲੇਗੀ ਪੰਜਾਬ ਦੀ ਧੱਕਾਸ਼ਾਹੀ।
ਤੇ ਤਸਵੀਰਾਂ ਤੁਹਾਨੂੰ ਨਵਾਂ ਸ਼ਹਿਰ ਚੰਡੀਗੜ੍ਹ ਰੋਡ ਤੋਂ ਦਿਖਾ ਰਹੇ ਆ, ਜਿੱਥੇ ਵਿਰੋਧ ਕੀਤਾ ਜਾ ਰਿਹਾ। ਤੇ ਤੁਸੀਂ ਇਧਰਲੇ ਪਾਸੇ ਦੇਖੋ ਕਿ ਰੋਡ ਨੂੰ ਬਲੌਕ ਕਰ ਦਿੱਤਾ ਗਿਆ ਹੈ। ਰਾਹਗੀਰਾਂ ਨੂੰ ਦਿੱਕਤ ਆ ਰਹੀ ਹੈ। ਇਧਰਲੇ ਪਾਸੇ ਵੀ ਤੁਸੀਂ ਦੇਖੋ ਕਿ ਰੋਡ ਬਲੌਕ ਹੋ ਗਿਆ ਹੈ। ਸਕਰੀਨ ਤੇ ਤੁਹਾਨੂੰ ਐਸਐਚਓ ਮਹਿੰਦਰ ਸਿੰਘ ਨਜ਼ਰ ਆ ਰਹੇ ਆ।
ਤੇ ਪ੍ਰਮੁੱਖਤਾ ਨਾਲ ਇਹ ਗੱਲ ਕਹੀ ਜਾ ਰਹੀ ਹੈ ਕਿ ਧੱਕੇਸ਼ਾਹੀ ਨਹੀਂ ਚੱਲੇਗੀ।
ਸਾਡਾ ਹੱਕ ਇੱਥੇ ਰੱਖ,
ਇੱਥੇ ਰੱਖ, ਇੱਥੇ ਰੱਖ।
ਸਾਡਾ ਹੱਕ ਇੱਥੇ ਰੱਖ।
ਭਾਜੀ, ਕੀ ਇਸ਼ੂ ਕੀ ਹੈ ਜੀ? ਇੱਥੇ ਰੱਖ, ਇੱਥੇ ਰੱਖ।
ਭਾਜੀ, ਗੱਲ ਇਹ ਆ ਭਈ ਨਵਾਂ ਸ਼ਹਿਰ ਦੇ ਵਿੱਚ ਇੱਕ ਇਲੀਗਲ ਮਸਜਿਦ ਬਣੀ ਹੋਈ ਆ ਕਾਫੀ ਸਮੇਂ ਤੋਂ, ਉਹਦੇ ਨਾਲ ਦਸ ਤੋਂ ਬਾਰਾਂ ਮਰਲੇ ਜਗ੍ਹਾ ਲਗਭਗ ਲੱਗਦੀ ਹੈ।
ਅੱਛਾ ਜੀ,
ਉਸ ਜਗ੍ਹਾ ਦੇ ਵਿੱਚ ਇੱਕ ਪਹਿਲਾਂ ਧੱਕੇ ਨਾਲ ਪੁਰਾਣੀਆਂ ਸਰਕਾਰਾਂ ਨੇ ਜਗ੍ਹਾ ਦਾ ਗੇਟ ਰੱਖਤਾ।
ਠੀਕ ਹੈ ਜੀ।
ਗੇਟ ਰੱਖਣ ਤੋਂ ਬਾਅਦ ਹੁਣ
ਮਤਲਬ ਤੁਸੀਂ ਇਹ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਜਗ੍ਹਾ ਪਹਿਲੇ ਇਲੀਗਲ ਹੈ?
ਇਲੀਗਲ ਹੈ ਜੀ, ਉਹ ਪੰਚਾਇਤ ਸਮਿਤੀ ਦੀ ਜਗ੍ਹਾ ਆ ਜਿਹੜੀ ਹੁਣ ਜਗ੍ਹਾ ਆ, ਉਸ ਵੱਲੋਂ ਗੇਟ ਰੱਖ ਦਿੱਤਾ, ਇਲੀਗਲ ਕਬਜ਼ਾ ਜੀ।
ਓਕੇ, ਮਤਲਬ ਇਲੀਗਲ ਕਬਜ਼ਾ ਤੁਸੀਂ ਕਹਿਣਾ ਚਾਹੁੰਦੇ ਹੋ। ਓਕੇ,
ਹੁਣ ਕੀ ਹੋਇਆ, ਨਵੇਂ ਸਿਰੇ ਉੱਥੇ ਪਹਿਲਾਂ ਇੰਟਰਲੋਕ ਲਾਉਣ ਦੀ ਕੋਸ਼ਿਸ਼ ਕੀਤੀ, ਉਸ ਸਾਰੇ ਪ੍ਰਸ਼ਾਸਨ ਨੂੰ ਦੱਸਿਆ ਗਿਆ, ਡੀਸੀ ਨੇ ਸਾਰੇ ਸ਼ਹਿਰ ਦਾ ਮਜ਼ਾਕ ਉਡਾਇਆ। ਉਸ ਤੋਂ ਬਾਅਦ ਮੈਂ ਕਰ ਦੂੰਗਾ, ਮੈਂ ਦੇਖੂੰਗਾ, ਲਾਸਟ ਨਾ ਕਿਸੇ ਪ੍ਰਸ਼ਾਸਨ ਨੇ ਸੁਣੀ। ਅੱਜ ਫੇਰ ਉਹ ਜਿੰਦਾ ਘਲਾ ਦਿੱਤਾ ਗਿਆ। ਕੱਲ ਵੀ ਧਰਨਾ ਲੱਗਿਆ।
ਮਜ਼ਾਕ ਮਜ਼ਾਕ ਕਿਵੇਂ ਉਡਾਇਆ?
ਮਜ਼ਾਕ ਇਸ ਤਰੀਕੇ ਨਾਲ ਕਦੇ ਜਿੰਦਾ ਲਵਾਉਂਦੇ ਆ, ਕਦੇ ਘਲਾਉਂਦੇ ਆ। ਜਦੋਂ ਪੰਚਾਇਤ ਸਮਿਤੀ ਦੀ ਜਗ੍ਹਾ ਆ, ਫਿਰ ਕੋਈ ਵੀ ਬਰਾਦਰੀ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗੇ, ਫਿਰ ਕਿਉਂ ਉਹਨੂੰ ਬਾਰ-ਬਾਰ ਉਹਨੂੰ ਕਬਜ਼ਾ ਕਰਦੇ ਪਏ ਬੰਦੇ?
ਪਰ ਭਾਜੀ, ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਪਬਲਿਕ ਵੀ ਹਰਾਸਮੈਂਟ ਹੋ ਰਹੀ, ਪਬਲਿਕ ਨੂੰ ਵੀ ਪਬਲਿਕ ਨੂੰ ਵੀ ਤੰਗੀ ਆ ਰਹੀ ਹੈ, ਕੋਈ ਹੋਰ ਤਰੀਕਾ ਨਹੀਂ ਹੋ ਸਕਦਾ?
ਭਾਜੀ, ਤਰੀਕਾ ਹੋਰ ਹੈਗਾ, ਜੇ ਦਸ ਮਰਲੇ ਉਹ ਹੋਰ ਜਗ੍ਹਾ ਦਿੰਦੇ ਆ, ਤਾਂ ਰਵਿਦਾਸੀਆ ਕਮਿਊਨਿਟੀ ਆ, ਬਾਲਮੀਕੀ ਕਮਿਊਨਿਟੀ ਆ, ਜਿੰਨੀਆਂ ਹੋਰ ਕਮਿਊਨਿਟੀਆਂ ਆ, ਉਹਨਾਂ ਨੂੰ ਸਰਕਾਰੀ ਪ੍ਰਾਪਰਟੀ ਦੇ ਕੇ ਉਹਨਾਂ ਦੇ ਮੰਦਰ, ਸਿੱਖਾਂ ਦਾ ਗੁਰਦੁਆਰਾ ਇਹ ਡੀਸੀ ਬਣਵਾ ਕੇ ਦੇਵੇ, ਨਵਾਂ ਸ਼ਹਿਰ ਇੱਥੋਂ ਦੀ ਸਰਕਾਰ ਬਣਵਾ ਕੇ ਦੇਵੇ, ਅਸੀਂ ਇਹਨਾਂ ਨਾਲ ਐਗਰੀ ਆ।
ਮਤਲਬ ਤੁਸੀਂ ਕਹਿੰਦੇ ਬਰਾਬਰ ਦੋ ਫਿਰ ਸਾਰੇ।
ਬਰਾਬਰ ਤੋਂ ਇੱਕ ਧਰਮ ਨੂੰ ਕਿਉਂ, ਜਿਹੜੇ ਇਲੀਗਲ ਬੰਦੇ ਆਉਂਦੇ ਪਏ ਆ ਉਹਨਾਂ ਨੂੰ ਹੀ ਇਹ ਕਿਉਂ ਦਿੱਤਾ ਜਾ ਰਿਹਾ? ਇਸ ਕਰਕੇ ਇਲੀਗਲ ਬੰਦਿਆਂ ਦੀ ਨਾ ਕੋਈ ਵੈਰੀਫਿਕੇਸ਼ਨ ਹੁੰਦੀ ਹੈ। ਸਾਰੀਆਂ ਜਥੇਬੰਦੀਆਂ ਨੇ ਸਾਰੇ ਸ਼ਹਿਰਾਂ ਦੇ ਵਿੱਚੋਂ ਇੱਕ ਮੰਗ ਵੈਰੀਫਿਕੇਸ਼ਨ ਇਹ ਹੈ, ਇੱਥੇ ਡਾਕੇ ਵੱਜਦੇ ਲੋਕਾਂ ਦੇ, ਲੋਕ ਮਰਦੇ ਆ, ਬੱਚੇ ਚੱਕੇ ਜਾਂਦੇ ਆ, ਕੋਈ ਨਹੀਂ ਪਤਾ ਲੱਗਦਾ ਕੌਣ ਕਿੱਥੋਂ ਆਇਆ।
ਅੱਛਾ, ਵੈਰੀਫਿਕੇਸ਼ਨ ਲੈ ਕੇ ਬਹੁਤ ਸਵਾਲ ਉੱਠ ਰਹੇ ਆ।
ਇਸ ਕਰਕੇ ਇਹ ਗਲਤ ਹੈਗਾ।
ਕੀ ਪ੍ਰੋਬਲਮ ਕੀ ਭੈਣ ਜੀ? ਤਾਂ ਰਸਤੇ 'ਚ ਪਬਲਿਕ ਨੂੰ ਟਰਬਲ ਵੀ ਆ ਰਹੀ ਹੈ, ਕਹਿੰਦੇ ਹਸਪੀਟਲ ਜਾਣਾ ਹੈ। ਔਰ ਇਹ ਦਿੱਕਤ ਆ ਰਹੀ ਹੈ ਜੀ ਆਮ ਪਬਲਿਕ ਨੂੰ।
ਨਵਾਂਸ਼ਹਿਰ ਡੀਸੀ ਮੁਰਦਾਬਾਦ, ਨਵਾਂਸ਼ਹਿਰ ਡੀਸੀ ਮੁਰਦਾਬਾਦ, ਨਵਾਂਸ਼ਹਿਰ ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਇੱਕ
ਨਵਾਂਸ਼ਹਿਰ ਪ੍ਰਸ਼ਾਸਨ ਮੁਰਦਾਬਾਦ, ਨਵਾਂਸ਼ਹਿਰ ਪ੍ਰਸ਼ਾਸਨ ਮੁਰਦਾਬਾਦ, ਨਵਾਂਸ਼ਹਿਰ ਡੀਸੀ ਮੁਰਦਾਬਾਦ,
ਜੀ। ਬਲੱਕੜ ਸਾਹਿਬ, ਕੀ ਅੱਜ ਇਸ਼ੂ ਕੀ ਹੋਇਆ ਜੀ?
ਐਸਾ ਹੈ ਵੀ ਨਵੇਂ ਸ਼ਹਿਰ ਦੇ ਵਿੱਚ ਇੱਕ ਬਲਾਕ ਸੰਮਤੀ ਦੀ ਜਗ੍ਹਾ ਹੈ, ਜਿਹੜੀ ਕਿ ਇੱਕ ਸਾਈਡ ਦੇ ਉੱਪਰ ਜਿਹੜੀ ਮਸਜਿਦ ਆ ਉਹਦੇ ਨਾਲ ਖੁੱਲਦੀ ਆ। ਔਰ ਪਹਿਲਾਂ ਵੀ ਇੱਕ ਵਾਰ ਇੱਥੇ ਸੰਘਰਸ਼ ਹੋਇਆ, ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਉਸ ਤੋਂ ਬਾਅਦ ਦੁਬਾਰਾ ਫੇਰ ਇਹਨਾਂ ਨੇ ਉੱਥੇ ਉਹਦਾ ਟੈਲਾ ਲਗਾਉਣ ਦੀ ਕੋਸ਼ਿਸ਼ ਕੀਤੀ ਆ। ਉਸ ਵੇਲੇ ਐਡਮਿਨਿਸਟ੍ਰੇਸ਼ਨ ਨੇ ਨਹੀਂ, ਕੋਈ ਪਰਮਿਸ਼ਨ ਨਹੀਂ ਸੀ।
ਪਰਮਿਸ਼ਨ ਸੀ ਟਾਇਲ ਲਗਾਉਣ ਦੀ? ਅੱਛਾ, ਠੀਕ ਹੈ।
ਉਸ ਵੇਲੇ ਜਿਹੜੀ ਆ ਮੈਡਮ ਆਪਣਾ ਵੀਡੀਓ ਆ, ਉਹਨਾਂ ਨੇ ਆ ਕੇ ਉੱਥੇ ਤਾਲਾ ਲਗਾਤਾ ਔਰ ਉਹਨਾਂ ਨੇ ਇਹ ਕਿਹਾ ਜੀ ਵੀ ਇਹ ਇਹ ਜਿਹੜੀ ਜਗ੍ਹਾ ਹੈਗੀ ਆ, ਇਹ ਬਲਾਕ ਸੰਮਤੀ ਦੀ ਆ ਔਰ ਇਹਦੇ ਤੇ ਅਸੀਂ ਕਬਜ਼ਾ ਨਹੀਂ ਹੋਣ ਦੇਣਾ।
ਫਿਰ ਤਾਲਾ ਖੋਲਿਆ ਕਿਨੇ ਜੀ?
ਖੋਲਿਆ, ਡੀਸੀ ਸਾਹਿਬ ਨੇ ਖੋਲਿਆ ਔਰ ਉਹ ਹੁਣ ਡੀਸੀ ਸਾਹਿਬ ਮੁੱਕਰਦੇ ਆ, ਉਹ ਕਹਿੰਦੇ ਆ ਜੀ ਵੀ ਇਹ ਜਿਹੜੀ ਜਗ੍ਹਾ ਹੈ ਵਕਫ ਬੋਰਡ ਦੀ ਆ। ਲੇਕਿਨ ਅਸੀਂ ਕਿਸੇ ਵੀ ਕੀਮਤ ਤੇ ਜਿਹੜੀ ਇਹ ਜਗ੍ਹਾ ਆ, ਇਹ ਆਪਣਾ ਕਿਸੇ ਇੱਕ ਧਰਮ ਨੂੰ ਨਹੀਂ ਦੇਣ ਦੇਣੀ, ਠੀਕ ਹੈ ਜੀ। ਔਰ ਸਾਡੇ ਨਵੇਂ ਸ਼ਹਿਰ ਦਾ ਜਿਹੜਾ ਮਾਹੌਲ ਆ, ਉਹ ਨਵਾਂ ਸ਼ਹਿਰ ਦਾ ਜਿਹੜਾ ਮਾਹੌਲ ਆ, ਉਹ ਐਡਮਿਨਿਸਟ੍ਰੇਸ਼ਨ ਖੁਦ ਖਰਾਬ ਕਰ ਰਹੀ ਆ। ਜੇ ਕੱਲ ਨੂੰ ਕੋਈ ਵੀ ਉੱਨੀ ਇੱਕੀ ਗੱਲ ਹੁੰਦੀ ਆ, ਉਹਦੇ ਜ਼ਿੰਮੇਵਾਰ ਡੀਸੀ ਆ, ਐਡਮਿਨਿਸਟ੍ਰੇਸ਼ਨ ਆ।
ਐਡਮਿਨਿਸਟ੍ਰੇਸ਼ਨ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ?
ਹਾਂਜੀ, ਅੱਜ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਜਵਾਬ ਦੇ ਦਿੱਤਾ।
ਐਡਮਿਨਿਸਟ੍ਰੇਸ਼ਨ ਨਾਲ ਕੋਈ ਜਵਾਬ ਦਿੱਤਾ?
ਹਾਂ, ਜਵਾਬ ਦੇ ਦਿੱਤਾ। ਉਹ ਕਹਿੰਦੇ ਜੀ ਉਹਨਾਂ ਦੀ ਉਹਨਾਂ ਦੀ ਵਕਫ ਬੋਰਡ ਦੀ ਜਗ੍ਹਾ ਹੈ, ਜਦਕਿ ਇਹ ਜਗ੍ਹਾ ਬਿਲਕੁਲ ਵਕਫ ਬੋਰਡ ਦੀ ਹੈ ਨਹੀਂ। ਵਕਫ ਬੋਰਡ ਆ ਬਲਾਕ ਸੰਮਤੀ ਦੀ ਜਗ੍ਹਾ ਹੈ, ਬਿਲਕੁਲ ਹੈਗੇ, ਐਵੀਡੈਂਸ ਹੈਗੇ ਆ।
ਜਗ੍ਹਾ ਕੀ ਦੀ? ਬਲਾਕ ਸਮਿਤੀ ਦੀ ਹੈ? ਕੋਈ ਉਹਦੇ ਐਵੀਡੈਂਸ ਹੈ ਜੀ?
ਔਰ ਜਦ ਬਲਾਕ ਸੰਮਤੀ ਦੀ ਜਿਹੜੀ ਆਪਣਾ ਵੀਡੀਓ ਆ, ਉਹਨੇ ਆ ਕੇ ਕਿਹੜੀ ਅਥਾਰਟੀ ਦੇ ਨਾਲ ਉੱਥੇ ਤਾਲਾ ਲਗਾਇਆ?
ਪਹਿਲਾਂ ਕਿੱਦਾਂ ਕਰਤਾ?
ਥੋੜੇ ਦਿਨ ਪਹਿਲਾਂ ਤਾਲਾ ਲਗਾਇਆ ਆਪਣੇ, ਹਾਂ, ਉਹ ਤਾਲਾ ਲਗਾਇਆ ਔਰ ਉਸ ਤੋਂ ਬਾਅਦ ਇਹਨਾਂ ਨੇ ਖੁਲਾਇਆ, ਹੁਣ ਫੇਰ ਤਾਲਾ ਲੱਗ ਗਿਆ।
ਮੇਰੇ ਖਿਆਲ ਦੋ ਦੋ ਹਫ਼ਤੇ ਪਹਿਲਾਂ ਦੀ ਗੱਲ ਹੈ।
ਇਸ ਕਰਕੇ ਸਾਡਾ ਜਿਹੜਾ ਸਮਾਜ ਆ, ਹਿੰਦੂ ਸਮਾਜ ਜਿਹੜਾ ਆ, ਉਹ ਹੁਣ ਇਸ ਵੇਲੇ ਰੁਕੂਗਾ ਨਹੀਂ
ਇਸ ਵੇਲੇ ਇਕੱਠੇ ਹੋਣੇ ਚਾਹੀਦੇ ਆ।
ਔਰ ਇਸ ਵੇਲੇ ਹਿੰਦੂ ਸਮਾਜ ਜਿਹੜਾ ਹੈ ਉਹ ਪਿੱਛੇ ਨਹੀਂ ਹਟੇਗਾ ਔਰ ਐਡਮਿਨਿਸਟ੍ਰੇਸ਼ਨ ਨੂੰ ਸਾਰਿਆਂ ਦਾ ਜਿਹੜਾ ਹੈ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ।
ਤੇ ਹੁਣ ਇਹ ਇੱਥੇ ਇੱਥੇ ਕਦ ਤੱਕ ਬੈਠੂਗੇ?
ਇੱਥੇ ਅਸੀਂ ਧਰਨਾ ਦੇ ਰਹੇ ਹਾਂ ਜਦ ਤੱਕ ਵੀ ਸਾਡੀ ਸੁਣਵਾਈ ਨਹੀਂ ਹੁੰਦੀ।
ਕਦ ਤੱਕ ਬੈਠੂਗੇ? ਤੇ ਸੁਣਵਾਈ ਤੁਹਾਨੂੰ ਲੱਗਦਾ ਹੋ ਜਾਏਗੀ?
ਬਿਲਕੁਲ ਹੋਣੀ ਚਾਹੀਦੀ ਹੈ। ਜੇ ਅੱਜ ਅੱਸੀ ਪਰਸੈਂਟ ਨੱਬੇ ਪਰਸੈਂਟ ਲੋਕਾਂ ਦੀ ਸੁਣਵਾਈ ਨਹੀਂ ਹੋਣੀ ਤਾਂ ਕਿਹਦੀ ਹੋਣੀ ਹੈ? ਹਾਂ, ਸੇ ਸਾਡੇ ਨਾਲ ਧੱਕਾ ਕਰ ਰਹੇ ਆ।
ਪਰ ਬਲੱਕੜ ਸਾਹਿਬ, ਵੈਸੇ ਗੱਲ ਕਰਦਾ, ਹੁਣ ਆਮ ਲੋਕਾਂ ਨੂੰ ਵੀ ਤਕਲੀਫ ਹੋ ਰਹੀ, ਪਿੱਛੇ ਟ੍ਰੈਫਿਕ ਬਹੁਤ ਲੱਗ ਗਿਆ।
ਵੀ ਆਮ ਲੋਕ ਸਾਡੇ ਨਾਲ ਬਹਿ ਜਾਣ, ਸਾਡੇ ਨਾਲ ਬੈਠਣ, ਸਾਡਾ ਸਹਿਯੋਗ ਕਰਨ, ਠੀਕ ਹੈ ਨਾ?
ਚਲੋ ਠੀਕ ਹੈ।
ਹਾਂ।
ਐਸਪੀ ਡਾਕਟਰ ਮੁਕੇਸ਼ ਇੱਥੇ ਪਹੁੰਚ ਗਏ ਨੇ, ਤਾਂ ਡੀਐਸਪੀ ਰਾਜਕੁਮਾਰ ਪਹਿਲੇ ਹੀ ਮੌਕੇ ਤੇ ਮੌਜੂਦ ਨੇ ਤਾਂ ਜੋ ਸਥਿਤੀ ਨੂੰ ਕੰਟਰੋਲ 'ਚ ਰੱਖਿਆ ਜਾਵੇ। ਵਾਰਤਾਲਾਪ ਵੀ ਚੱਲ ਰਹੀ ਹੈ। ਤਾਂ ਐਸਪੀ ਡਾਕਟਰ ਮੁਕੇਸ਼ ਜਿਹੜੇ ਮੌਕੇ ਤੇ ਪਹੁੰਚੇ ਨੇ ਔਰ ਇਧਰਲੇ ਪਾਸੇ ਤੁਸੀਂ ਦੇਖੋ ਕਿ ਪ੍ਰਸ਼ਾਸਨ ਨਾਲ ਜਿਹੜਾ ਰਾਬਤਾ ਕੀਤਾ ਜਾ ਰਿਹਾ ਹਿੰਦੂ ਸੰਗਠਨ ਵੱਲੋਂ, ਡੀਐਸਪੀ ਰਾਜਕੁਮਾਰ ਹਿੰਦੂ ਸੰਗਠਨ ਦੇ ਜਿਹੜੇ ਮੈਂਬਰ ਸਹਿਬਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਆ ਸਕਰੀਨ ਤੇ ਤੁਹਾਨੂੰ। ਔਰ ਬੈਰੀਕੇਡ ਜਿਹੜੇ ਆ ਉਹ ਲਾ ਦਿੱਤੇ ਗਏ ਆ ਹਿੰਦੂ ਸੰਗਠਨ।
ਜੋ ਅਸੀਂ ਕਿਹਾ ਸੀ ਉਹ ਪੂਰਾ ਕਰ ਲਿਆ। ਅਸੀਂ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੀ ਸਾਡੀ ਮੰਗ ਪੂਰੀ ਕਰ ਲਈ ਹੈ ਔਰ ਸਵੇਰ ਨੂੰ ਜਿਹੜੀ ਅਸੀਂ ਰਾ- ਸ਼ਾਮ ਨੂੰ ਅਸੀਂ ਬੰਦ ਦੀ ਕਾਲ ਦਿੱਤੀ ਸੀਗੀ ਨਵਾਂ ਸ਼ਹਿਰ ਦੀ, ਉਹ ਅਸੀਂ ਵਾਪਸ ਲੈਂਦੇ ਹਾਂ।
ਮੰਗ ਕੀ ਸੀ ਜੀ ਆਪਣੀ? ਡਿਮਾਂਡ ਕੀ ਸੀ ਆਪਣੀ?
ਡਿਮਾਂਡ ਆਪਣੇ ਇਹਦੇ ਬਾਰੇ ਬਾਰਾਂ ਦਰੀ ਦੇ ਚਾਰ ਦੁਆਰੀ ਦੀ।
ਪ੍ਰਸ਼ਾਸਨ ਨੇ ਕੀ ਬੋਲਿਆ? ਪ੍ਰਸ਼ਾਸਨ ਨੇ ਕੀ ਬੋਲਿਆ?
ਪ੍ਰਸ਼ਾਸਨ ਨੇ ਬੋਲ ਦਿੱਤਾ ਹੈ ਕਿ ਇਹ ਚਾਰ ਦੁਆਰੀ ਕਰ ਦਿੱਤੀ ਜਾਊਗੀ।
ਚਾਰ ਦੀਵਾਰੀ ਕਰ।
ਚਾਰ ਦੀਵਾਰੀ ਹੋ ਜਾਏਗੀ।
ਸੰਤੁਸ਼ਟ ਹੋ ਤੁਸੀਂ?
ਬਿਲਕੁਲ ਸੰਤੁਸ਼ਟ ਹਾਂ ਔਰ ਜਿਹੜੀ ਕਾਲ ਵਾਪਸ ਦਿੱਤੀ ਜਾਂਦੀ।
ਜੀ ਪੁਰੀ ਸਾਹਿਬ।
ਦੇਖੋ ਜੀ, ਗੱਲ ਮੇਰੀ ਸੁਣ ਲਓ ਧਿਆਨ ਨਾਲ। ਡੀ ਸਾਹਿਬ, ਇੱਧਰ ਆਓ। ਗੱਲ ਇਹ ਆ ਵੀ ਸਾਡੀ ਗਿਆਰਾਂ ਮੈਂਬਰੀ ਕਮੇਟੀ ਨੇ ਬਹੁਤ ਕੰਮ ਕੀਤਾ, ਬਹੁਤ ਮਿਹਨਤ ਕੀਤੀ। ਗੱਲ ਸੁਣ ਲਓ, ਬਹੁਤ ਮਿਹਨਤ ਕੀਤੀ ਔਰ ਸਾਡੀ ਡਿਮਾਂਡ ਸੀ, ਜੋ ਸਾਡੀ ਡਿਮਾਂਡ ਸੀਗੀ ਇਨ ਵਿਨ ਵੀ ਅਸੀਂ ਉਹ ਜਿਹੜੀ ਜਗ੍ਹਾ ਉਹ ਐਡਮਿਨਿਸਟ੍ਰੇਸ਼ਨ ਕਬਜ਼ੇ 'ਚ ਲੈ ਲਵੇ। ਇੱਕ ਦੀਵਾਰ ਉਹਨਾਂ ਦੇ ਦਰਵਾਜ਼ੇ ਵਾਲੇ ਪਾਸੇ ਹੋਏਗੀ, ਦੋ ਇੱਧਰ ਹੋਣਗੇ ਤੇ ਤੀਜੀ ਚੌ- ਚੌਥੀ ਇੱਧਰ, ਚਾਰੇ ਦੀਵਾਰਾਂ ਹੋਣਗੀਆਂ ਔਰ ਛੇ ਛੇ ਫੁੱਟ ਦੀਆਂ ਹੋਣਗੀਆਂ। ਉਹਦੇ ਬਾਅਦ ਫਿਰ ਬਾਹਰ ਗੇਟ ਲੱਗੇਗਾ।
ਭਾਈਚਾਰੇ ਨੂੰ ਬੇਨਤੀ ਕਰਦਾ, ਜਿਹੜਾ ਕੋਈ ਮਸਲਾ ਜਿਹੜਾ ਵੀ ਸੀਗਾ ਸ਼ਾਮ ਨੂੰ ਉਹ ਪੂਰਾ ਹੁਣ ਇਸ ਵੇਲੇ ਦਫ਼ਤਰ ਵਿੱਚ ਬੈਠੇ ਆ ਡੀਸੀ ਸਾਹਿਬ ਦਾ, ਉਹਨਾਂ ਦਾ ਧੰਨਵਾਦ ਕਰਦੇ ਆ, ਉਹਨਾਂ ਨੇ ਪੂਰਾ ਕੰਮ ਕਰ ਦਿੱਤਾ ਹੈ। ਸਾਰਾ ਪ੍ਰਸ਼ਾਸਨ ਬੈਠਾ ਸੀ, ਡੀਸੀ ਸਾਹਿਬ, ਐਸਐਸਪੀ ਸਾਹਿਬ, ਅ, ਅ, ਆਪਣੇ ਐਸਡੀਐਮ ਸਾਹਿਬ। ਉਹ ਸਾਰਾ ਕੰਮ ਪੂਰਾ ਹੋਣ ਤੋਂ ਬਾਅਦ ਜਿਹੜੀ ਸਵੇਰ ਨੂੰ ਬੰਦ ਦੀ ਕਾਲ ਸੀ ਉਹ ਵਾਪਸ ਕਰ ਦਿੱਤੀ ਗਈ ਹੈ। ਧੰਨਵਾਦ ਜੀ।
ਐਸਾ ਹੈ ਵੀ ਜੋ ਸਾਨੂੰ ਚਾਹੀਦਾ ਸੀਗਾ, ਅਸੀਂ ਕਹਿੰਦੇ ਸੀ ਐਡਮਿਨਿਸਟ੍ਰੇਸ਼ਨ ਨੂੰ ਵੀ ਤੁਸੀਂ ਚਾਰ ਦੀਵਾਰੀ ਕਰੋ, ਉਹ ਇਸ ਗੱਲ ਨੂੰ ਮੰਨ ਗਏ।
ਇੱਕ ਪਲਾਟ ਜ਼ਮੀਨ ਦੇ ਤੇ ਜਿਹੜਾ ਡਬਲ ਐਂਟਰੀ ਹੋਈ ਵੀ ਹੈ ਸਰਕਾਰ ਦੀ ਤੇ ਵਕਫ ਬੋਰਡ ਦੀ, ਸਾਡੇ ਰੈਵਨਿਊ ਰਿਕਾਰਡ ਸਰਕਾਰ ਦਾ ਨਾਂ ਹੈਗਾ। ਐਸਐਸਪੀ ਸਾਹਿਬ ਤੋਂ ਰਿਪੋਰਟ ਆਈ ਹੈ ਕਿ to avoid any further tension ਉਹ ਜਿਹੜਾ ਪਲਾਟ ਹੈਗਾ, ਮੇਰੇ ਖਿਆਲ ਦੋ ਸੌ ਗਜ਼ ਦਾ ਹੈਗਾ, ਉਹ ਸਰਕਾਰ ਟੇਕ ਓਵਰ ਕਰ ਰਹੀ ਹੈ। ਤੇ ਐਸਡੀਐਮ ਮੈਡਮ ਨੂੰ, ਏਡੀਸੀ ਮੈਡਮ ਨੂੰ ਐਂਡ ਐਸਡੀਐਮ ਦੋਨੋਂ ਚਾਰਜ ਮੈਡਮ ਕੋਲੇ ਹੈਗੇ ਨੇ ਤੇ ਉਹਨਾਂ ਨੂੰ ਅਸੀਂ ਕਹਿਤਾ ਹੈ ਕਿ ਉਹ ਪਲਾਟ ਨੂੰ ਟੇਕ ਓਵਰ ਕਰ ਲੈਣ, ਉਹਦੀ ਦੇਖ ਰੇਖ। ਤੇ ਅੱਜ ਤੋਂ ਹੀ ਉਹ ਪਲਾਟ ਅਸੀਂ ਟੇਕ ਓਵਰ ਕਰ ਲਿਆ। Thank
ਮਤਲਬ ਜਿਹੜਾ ਆਪਾਂ ਇੱਕ ਸੌ ਪੰਤਾਲੀ ਲੱਗੀ ਉਹ ਕਹਿੰਦੇ
ਸਰ, ਕੋਈ ਕਿਸ
ਨਹੀਂ, ਇਹਦੇ ਵਿੱਚ ਅਸੀਂ ਟੇਕ ਓਵਰ ਕਰ ਲਿਆ।
ਠੀਕ ਹੈ, ਯਾਨੀ ਕਬਜ਼ਾ ਡਿਸਾਈਡ ਨਹੀਂ ਕਰਨਾ, ਟੇਕ ਓਵਰ ਕਰ
ਇਹ ਸਰ
ਨਹੀਂ ਨਹੀਂ ਨਾ, ਕਬਜ਼ਾ ਅਸੀਂ ਲੈ ਲਿਆ।
ਲਿਆ, ਕਬਜ਼ਾ ਤੁਸੀਂ ਲੈ ਲਿਆ।
ਤੇ ਇਹਦੇ।
ਹਾਂ, ਕਬਜ਼ਾ ਅਸੀਂ ਲੈ ਲਿਆ।
सर, हिंदू संगठन द्वारा धरना देने के बाद, रोष करने के बाद ये आखिर प्रशासन क्यों जागे?
ਨਹੀਂ, ਅਸੀਂ ਇਹ ਨਹੀਂ ਹੈ ਕਿ ਦੋ ਪਾਰਟੀਆਂ ਦਾ ਅਸੀਂ ਕੋਈ ਰੋਸ ਇਸ ਤਰ੍ਹਾਂ ਨਹੀਂ ਦੇਖਿਆ। ਐਸਐਸਪੀ ਸਾਹਿਬ ਨੇ, ਮੈਂ, ਏਡੀਸੀ ਮੈਡਮ ਨੇ ਐਸਪੀ ਸਾਹਿਬ ਨੇ ਮੌਕੇ ਤੇ ਜਾ ਕੇ ਉਹ ਪਲਾਟ ਅੱਜ ਦੇਖਿਆ, ਉਸ ਤੋਂ ਬਾਅਦ ਸ਼ਾਹ- ਸ਼ਹਿਰ ਦਾ ਵੀ ਦੌਰਾ ਕੀਤਾ, ਉਸ ਤੋਂ ਬਾਅਦ ਲੋਕਲ ਐਸਐਚਓ ਤੋਂ ਰਿਪੋਰਟ ਲਈ ਹੈ। ਬੜਾ ਸੋਚ ਸਮਝ ਕੇ ਅਸੀਂ ਟੇਕ ਓਵਰ ਕੀਤਾ ਤਾਂ ਕਿ ਕੋਈ ਵੀ ਨੁਕਸਾਨ ਕਿਸੇ ਵੀ ਸੈਕਟ ਦਾ ਨਾ ਹੋਵੇ।
ਸਰ, ਉਹ ਕਿਸ ਪੋਜੀਸ਼ਨ ਚ ਲਿਆ ਪੋਜੈਸ਼ਨ? ਜੋ ਜੋ ਐਜ਼ it ਅੱਜ ਦੀ ਪੋਜੀਸ਼ਨ ਆ, ਉਹਦੇ ਵਿੱਚ ਲਿਆ ਪੋਜੈਸ਼ਨ?
ਅਸ- ਅਸੀਂ ਪੋਜੈਸ਼ਨ ਜੇ ਪਲਾਟ ਦਾ ਪੋਜੈਸ਼ਨ ਇਨ ਟੋਟੋ ਲੈ ਲਿਆ।
ਐਜ਼ it ਜੈਸੇ ਜਿੱਦਾਂ ਸੀ ਉਦਾਂ ਉਸ ਹਾਲਾਤ 'ਚ।
ਹਾਂਜੀ।
ਇਹ- ਇਹਨੂੰ ਕੋਈ ਫੈਂਸਿੰਗ ਕਰਨੀ ਜਾਂ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਕੋਈ ਪਲਾਨ?
ਹਾਂ, ਨਹੀਂ, ਅਸੀਂ ਜਦੋਂ ਟੇਕ ਓਵਰ ਕਰ ਰਹੇ ਕਰ ਲਿਆ, ਇਹਦੇ ਵਿੱਚ ਜਿਹੜਾ ਪੋਜੈਸ਼ਨ ਸਾਡੇ ਕੋਲੇ ਆ ਗਿਆ, ਉਹ ਅਸੀਂ ਹੁਣ ਡਿਸਾਈਡ ਕਰਾਂਗੇ ਕਿਵੇਂ ਇਹਦੇ ਉੱਤੇ ਫੈਂਸਿੰਗ ਕਰਨੀ ਹੈ ਕਿ ਕੀ ਕਰਨਾ ਹੈ।
ਠੀਕ ਹੈ।
Thank you.
ਠੀਕ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।